ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਇਹ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ। ਭਾਈ ਬਾਲਾ ਆਖਦਾ, ਗੁਰੂ ਅੰਗਦ ਸਾਹਿਬ ਜੀ, ਗੁਰੂ ਨਾਨਕ ਸਾਹਿਬ ਜੀ ਸਮੁੰਦਰ ਦੀ ਬਰੇਤੀ ਦੇ ਵਿੱਚ ਜਾਂਦੇ ਜਾਂਦੇ ਨਾ ਕਲਕੱਤੇ ਦੀ ਧਰਤੀ ਤੇ ਜਾ ਪ੍ਰਾਪਤ ਹੋਏ। ਉੱਥੇ ਲੋਕ ਬਹੁਤ ਬਿਮਾਰ ਸਨ, ਨਾਲੇ ਸ਼ਹਿਰ ਦਾ ਰਾਜਾ ਵੀ ਬਿਮਾਰ ਸੀ। ਜਦੋਂ ਲੋਕਾਂ ਆ ਕੇ ਆਖਿਆ, ਹੇ ਫਕੀਰ ਜੀ, ਸਾਡਾ ਹਾਲ ਦੇਖੋ। ਸਾਰੇ ਲੋਕ ਆਣ ਚਰਨੀ ਲੱਗੇ, ਕੋਈ ਆਖੇ ਮੇਰਾ ਹੱਥ ਵੇਖੋ, ਕੋਈ ਆਖੇ ਮੇਰਾ ਹੱਥ ਵੇਖੋ। ਸ਼੍ਰੀ ਗੁਰੂ ਜੀ ਤਿੰਨ ਦਿਨ ਉੱਥੇ ਰਹੇ, ਪਰ ਜੋ ਆਵੇ ਉਹ ਰੋਗ ਦੀਆਂ ਹੀ ਗੱਲਾਂ ਕਰੇ, ਦੁੱਖ ਦੀਆਂ ਹੀ ਗੱਲਾਂ ਕਰੇ। ਇਹ ਖਬਰ ਰਾਜੇ ਪਾਸ ਪਹੁੰਚੀ ਕਿ ਆਪਦੇ ਸ਼ਹਿਰ ਦੇ ਬਾਹਰ ਦੋ ਫਕੀਰ ਆਏ ਨੇ ਔਰ ਬਹੁਤ ਸਿਆਣੇ ਨੇ, ਤੁਸੀਂ ਵੀ ਉਹਨਾਂ ਨੂੰ ਪੁੱਛੋ। ਤਾਂ ਰਾਜਾ ਜੀ ਸੁਖ ਪਾਲਕੀ ਤੇ ਸਵਾਰ ਹੋ ਕੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨਾਂ ਨੂੰ ਆਇਆ। ਰਾਜੇ ਨੇ ਆ ਕੇ ਮੱਥਾ ਟੇਕਿਆ, ਕਹਿਣ ਲੱਗੇ, ਹੇ ਦੀਨ ਦਿਆਲ ਜੀ, ਮੇਰੇ ਢਿੱਡ ਵਿੱਚ ਦਰਦ ਹੁੰਦੀ ਹੈ, ਮੇਰੇ ਪੇਟ ਮੇ ਸਿਲਾ ਹੁੰਦੀ ਹੈ, ਇਹ ਹਮਾਰਾ ਰੋਗ ਦੂਰ ਕਰੋ, ਆਪ ਮਿਹਰਬਾਨੀ ਕਰੋ। ਸ੍ਰੀ ਗੁਰੂ ਨਾਨਕ ਸਾਹਿਬ ਜੀਆਂ ਦੇ ਮਰਦਾਨਿਆਂ ਰਬਾਬ ਵਜਾਓ।
ਮਰਦਾਨੇ ਰਬਾਬ ਵਜਾਇਆ, ਸ੍ਰੀ ਗੁਰੂ ਜੀ ਸ਼ਬਦ ਉਚਾਰਨ ਕੀਤਾ। ਰਾਗ ਭੈਰੋ ਅਸ਼ਟਪਦੀ ਮਹੱਲਾ ਪਹਿਲਾ ਘਰ ਦੂਜਾ। ਆਤਮ ਮੈਂ ਰਾਮ ਰਾਮ ਮੈਂ ਆਤਮ, ਚੀਨਸ ਗੁਰ ਵਿਚਾਰਾ। ਅੰਮ੍ਰਿਤ ਬਾਣੀ ਸ਼ਬਦ ਪਛਾਣੀ, ਦੁਖ ਕਾਟੇ ਹਉ ਮਾਰਾ। ਨਾਨਕ ਹਉਮੈ ਰੋਗ ਬੁਰੇ, ਜੈ ਦੇਖਾਂ ਤੈ ਏਕਾ ਬੇਦਨ। ਆਪੇ ਬਖਸ਼ੇ ਸ਼ਬਦ ਤੁਰੇ। ਜਾਂ ਇਹ ਸ਼ਬਦ ਸ੍ਰੀ ਗੁਰੂ ਨਾਨਕ ਸਾਹਿਬ ਜੀ ਆਖਿਆ, ਰਾਜਾ ਜੀ, ਇਸ ਆਤਮੇ ਮੈਂ ਰਾਮ ਹੈ। ਮਹਾਰਾਜ ਜੀ ਆਂਦੇ, ਉਹ ਪਰਮੇਸ਼ਰ ਦਾ ਸਿਮਰਨ ਕਰੋ। ਰਾਜਾ ਜੀ, ਗੁਰੂ ਪੂਰਾ ਕਰੋ, ਜੋ ਤੇਰੇ ਸਭੇ ਰੋਗ ਚਲੇ ਜਾਣਗੇ। ਸ੍ਰੀ ਗੁਰੂ ਜੀ ਦੀ ਬਾਣੀ ਦਾ ਜਾਪ ਕਰੋ ਔਰ ਮਨ ਮੈਂ ਸੱਚ ਵਸਾਓ ਔਰ ਅਨਦਿਨ ਮਨ ਕੋ ਨਿਰਮਲ ਰੱਖੋ, ਤੇਰਾ ਦੂਰ ਰੋਗ ਦੂਰ ਹੋ ਜਾਵੇਗਾ। ਇਹ ਬਾਤ ਸੁਣ ਕੇ ਰਾਜਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਢਹਿ ਪਿਆ। ਅਰਦਾਸ ਕੀਤੀ, ਹੇ ਸਤਿਗੁਰ ਜੀ, ਆਪ ਤਰਨ ਤਾਰਨ ਹੋ, ਹਮਕੋ ਵੀ ਆਪਨੇ ਦੀਖਿਆ, ਮੈਨੂੰ ਵੀ ਆਪ ਹੀ ਦੀਖਿਆ ਦਿਓ। ਤਾਂ ਰਾਜਾ ਗੁਰੂ ਨਾਨਕ ਜੀ ਦਾ ਸਿੱਖ ਹੋਇਆ, ਸਾਰੇ ਰੋਗ ਰਾਜੇ ਦੇ ਦੂਰ ਹੋ ਗਏ। ਔਰ ਸ਼੍ਰੀ ਬਾਬੇ ਜੀ ਦਾ ਬਚਨ ਮੰਨ ਕੇ ਸਾਰੇ ਸ਼ਹਿਰ ਦੇ ਲੋਕ ਸਿੱਖ ਹੋਏ ਔਰ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਲੱਗੇ ਕਰਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਸਾਰੇ ਸ਼ਹਿਰ ਦੇ ਲੋਕ ਮਹਾਰਾਜ ਜੀ ਦੇ ਸਿੱਖ ਹੋਏ, ਵਾਹਿਗੁਰੂ ਦਾ ਜਾਪ ਲੱਗੇ ਕਰਨ। ਇੱਕ ਧਰਮਸ਼ਾਲਾ ਬਣਵਾਈ ਔਰ ਬਾਣੀ ਦਾ ਪ੍ਰਕਾਸ਼ ਲੱਗੇ ਕਰਨ, ਸ਼ਬਦ ਕੀਰਤਨ ਰੋਜ਼ ਹੋਵੇ। ਸ੍ਰੀ ਗੁਰੂ ਨਾਨਕ ਜੀ ਰਾਜੇ ਨੂੰ ਉਪਦੇਸ਼ ਕੀਤਾ ਔਰ ਸਭ ਸਤਨਾਮ ਸਾਰਿਆਂ ਨੂੰ ਦਿੱਤਾ। ਇੱਕ ਸੰਨਿਆਸੀ ਆਇਆ, ਵੱਡੀਆਂ ਵੱਡੀਆਂ ਜਟਾਂ ਸੀਸ ਪਰ ਧਰੀਆਂ, ਹੱਥ 'ਚ ਡੰਡਾ ਔਰ ਕਰਮੰਡਲ, ਕਿਨਾਰੇਦਾਰ ਧੋਤੀ ਆ, ਸਰੀਰ ਤੇ ਭਸਮ ਚੜਾਈ ਹੋਈ ਹੈ। ਉਹ ਸਾਧੂ ਸ੍ਰੀ ਗੁਰੂ ਨਾਨਕ ਜੀ ਨੂੰ ਆਣ ਕੇ ਮਿਲਿਆ, ਕਹਿਣ ਲੱਗਾ, ਤੁਸੀਂ ਕੌਣ ਹੋ? ਤੁਸੀਂ ਸਾਰੇ ਲੋਕਾਂ ਦੀ ਸੇਵਾ ਪੂਜਾ ਭੁਲਾਤੀ, ਸਾਰੇ ਲੋਕ ਵਾਹਿਗੁਰੂ ਵਾਹਿਗੁਰੂ ਜਪਦੇ ਨੇ, ਰਾਮ ਔਰ ਬਿਸ਼ਨ ਮਹਾਦੇਵ ਸਾਰਿਆਂ ਦੀ ਪੂਜਾ ਹਟਾਤੀ। ਉਹ ਸਾਧ ਪਾਸੋਂ ਇਹ ਬਾਤ ਸੁਣੀ ਤਾਂ ਆਖਿਆ, ਮਰਦਾਨਿਆਂ ਰਬਾਬ ਵਜਾਓ। ਮਰਦਾਨੇ ਰਬਾਬ ਵਜਾਇਆ। ਗੁਰੂ ਨਾਨਕ ਜੀ ਸ਼ਬਦ ਉਚਾਰਨ ਕੀਤੇ। ਰਾਗ ਭੈਰੋ ਮਹੱਲਾ ਪਹਿਲਾ। ਜਗ ਹੋਮ ਪੁੰਨ ਤਪ ਪੂਜਾ ਦੇ ਦੁਖੀ ਨਿਤ ਦੁਖ ਸਹਿ, ਰਾਮ ਨਾਮ ਬਿਨ ਮੁਕਤ ਨ ਪਾਵਸ, ਮੁਕਤ ਨਾਮ ਗੁਰ ਮੁਖ ਲਹੈ। ਜਾਂ ਸ਼ਬਦ ਮਹਾਰਾਜ ਜੀ ਨੇ ਸਾਰਾ ਪੜ੍ਹਿਆ ਤਾਂ ਸੰਨਿਆਸੀ ਚਰਨਾਂ ਤੇ ਢਹਿ ਪਿਆ, ਬੇਨਤੀ ਕਰਦਾ, ਆਪ ਜੀ ਦਾ ਮਹਾਰਾਜ ਜੀ ਮੈਂ ਦਾਸ ਹਾਂ, ਜਿਵੇਂ ਭਾਵੇ ਤਿਵੇਂ ਰੱਖੋ। ਤਬ ਗੁਰੂ ਨਾਨਕ ਜੀ ਉਹ ਸਾਧ ਨੂੰ ਉਪਦੇਸ਼ ਦਿੱਤਾ, ਆਖਿਆ, ਹੇ ਸੰਤ ਜੀ, ਬਿਨਾਂ ਰਾਮ ਨਾਮ ਤੋਂ ਮੁਕਤੀ ਨਹੀਂ ਹੁੰਦੀ, ਗੁਰਾਂ ਦਾ ਵਾਕ ਲੈ ਕੇ ਰਾਮ ਦਾ ਜਾਪ ਕਰੋ। ਤਬ ਉਹ ਸੰਨਿਆਸੀ ਆਖਿਆ, ਹੇ ਦੀਨਾ ਬੰਧੂ ਜੀ, ਮੇਰੇ ਤੋਂ ਆਪ ਹੀ ਗੁਰੂ ਹੋ। ਤਬ ਸ੍ਰੀ ਗੁਰੂ ਜੀ ਉਸ ਪਰ ਖੁਸ਼ੀ ਕੀਤੀ ਔਰ ਉਹ ਨਿਹਾਲ ਹੋਇਆ। ਰਾਜਾ ਪਰ ਕਿਰਪਾ ਦ੍ਰਿਸ਼ਟੀ ਕਰੀ। ਤਬ ਸ੍ਰੀ ਗੁਰੂ ਜੀ ਉੱਥੋਂ ਵਿਦਿਆ ਹੋਏ, ਉਹ ਲੋਕ ਵਿਰਾਗ ਲੱਗੇ ਕਰਨ। ਗੁਰੂ ਜੀ ਮਰਦਾਨੇ ਨੂੰ ਲੈ ਕੇ ਉੱਥੋਂ ਅੱਗੇ ਚੱਲੇ, ਸਾਰਿਆਂ ਦਾ ਰੋਗ ਦੂਰ ਹੋ ਗਿਆ ਗੁਰਾਂ ਦੀ ਕਿਰਪਾ ਕਰਕੇ। ਭਾਈ ਬਾਲਾ ਆਖੇ, ਗੁਰੂ ਅੰਗਦ ਸਾਹਿਬ ਜੀ, ਇੱਕ ਦਿਨ ਗੁਰੂ ਨਾਨਕ ਜੀ ਅੰਤਰਜਾਮੀ ਉੱਥੋਂ ਅੰਤਰ ਧਿਆਨ ਹੋਏ, ਸੈਯਦ ਜਲਾਲਦੀਨ ਉੱਚ ਦੇ ਆਪ ਪਾਸ ਪ੍ਰਗਟ ਹੋਏ। ਵੱਡਾ ਵੇਲਾ ਹੋਇਆ ਨਾ, ਗੁਰੂ ਨਾਨਕ ਜੀ ਇਸ਼ਨਾਨ ਪਾਣੀ ਕਰਕੇ ਬਾਣੀ ਦਾ ਪਾਠ ਲੱਗੇ ਕਰਨ। ਇੱਕ ਸਿੰਧੀ ਪਾਣੀ ਭਰਨ ਵਾਸਤੇ ਆਇਆ। ਅੱਗੇ ਗੁਰੂ ਜੀ ਇਹ ਤੁਕ ਪੜ੍ਹਦੇ ਸੀ, ਸ਼੍ਰੀ ਮੁਖ ਵਾਕ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ, ਕਹਿ ਨਾ ਕਥਨ ਨ ਜਾਈ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ। ਓੜ ਕੇ ਓੜ ਕੇ ਭਾਲ ਥੱਕੇ, ਵੇਦ ਕਹਿਨ ਇਕ ਵਾਤ। ਸਹਸ ਅਠਾਰ ਕਹਿ ਨ ਕਤੇਬਾ, ਅਸਲੋ ਇਕ ਧਾਤ। ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਨਾਸ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਸ੍ਰੀ ਗੁਰੂ ਜੀ ਹੋਰ ਵੀ ਬਾਣੀ ਪੜ੍ਹੀ ਔਰ ਉਹ ਸਿੰਧੀ ਦੋ ਜਗ੍ਹਾ ਤੇ ਅਟਕਿਆ, ਇੱਕ ਗੁਰਮੁਖਾਂ ਔਰ ਇੱਕ ਪਤਾਲਾਂ ਆਕਾਸ਼ਾਂ ਤੇ। ਸ੍ਰੀ ਗੁਰੂ ਜੀ ਮਰਦਾਨਾ ਦੋਵੇਂ ਨਹਾਉਂਦੇ ਰਹੇ। ਸਿੰਧੀ ਆਪਣੇ ਪੀਰ ਪਾਸ ਗਿਆ ਤਾਂ ਆਖਿਆ, ਬੱਚਾ ਅੱਜ ਦਿਨ ਕਿਉਂ ਚੜ੍ਹਾ ਦਿੱਤਾ ਏ? ਸਿੰਧੀ ਆਖਿਆ, ਜਿਵੇਂ ਪੀਰ ਜੀ ਪੀਰ ਸਲਾਮਤ ਇੱਕ ਹਿੰਦੂ ਫਕੀਰ ਦਰਿਆ ਦੇ ਉੱਤੇ ਨਹਾਉਂਦਾ ਹੈ, ਪਰ ਉਹਦੇ ਪਾਸ ਬੜਾ ਕੁਫਰ ਬੋਲਿਆ ਉਹਨੇ, ਪੀਰ ਜੀ ਤੁਸਾਂ ਆਖਿਆ ਸੀ ਬੱਚਾ ਕੈਸਾ ਕੁਫਰ ਬੋਲਿਆ? ਸਿੰਧੀ ਨੇ ਆਖਿਆ, ਪੀਰ ਜੀ ਤੁਸਾਂ ਆਖਿਆ ਸੀ ਚੌਦਾਂ ਤਬਕ ਅਤੇ ਕੁਰਾਨ ਮਸੀਹ ਮੈਂ ਕੁਰਾਨ ਦੇ ਵਿੱਚ ਵੀ ਪਾਕ ਪਰਵਰਦਗਾਰ ਨੇ ਚੌਦਾਂ ਹੀ ਲਿਖੇ ਨੇ। ਉਹਨੇ ਐਡਾ ਤੂਫਾਨ ਬੋਲਿਆ, ਲੱਖਾਂ ਆਖੇ। ਜਦੋਂ ਦੀ ਮੈਂ ਉਹਦੀ ਬਾਣੀ ਸੁਣੀ ਉਦੋਂ ਦੀ ਮੈਨੂੰ ਹੈਰਾਨਗੀ ਲੱਗ ਰਹੀ। ਪੀਰ ਨੇ ਆਖਿਆ, ਬੱਚਾ ਹਿੰਦੂ ਫਕੀਰ ਕਿੱਥੇ ਛੱਡ ਕੇ ਆਇਆ? ਸਿੰਧੀ ਆਂਦਾ, ਪੀਰ ਜੀ ਮੈਂ ਦਰਿਆ ਤੇ ਨਹਾਉਂਦਾ ਛੱਡ ਆਇਆ। ਪੀਰ ਆਂਦੇ, ਬੱਚਾ ਜਾ ਉਹਨੂੰ ਸੱਦ ਕੇ ਲਿਆ। ਉਹ ਸਿੰਧੀ ਸੱਦਣ ਚੱਲਿਆ। ਸ੍ਰੀ ਗੁਰੂ ਨਾਨਕ ਜੀ ਅੱਗੇ ਰਸਤੇ ਵਿੱਚ ਆਉਂਦੇ ਮਿਲ ਗਏ। ਸਿੰਧੀ ਆਂਦਾ, ਚੱਲੋ ਦਰਵੇਸ਼ ਦੀ, ਤੁਹਾਨੂੰ ਮੇਰਾ ਪੀਰ ਯਾਦ ਕਰਦਾ। ਤਾਂ ਗੁਰੂ ਜੀ ਆਖਿਆ, ਚੱਲੋ ਦਰਵੇਸ਼, ਅਸੀਂ ਤੇਰੇ ਪੀਰ ਦੀ ਮੁਲਾਕਾਤ ਨੂੰ ਆਉਣੇ ਆ। ਉਹ ਸਿੰਧੀ ਦੋਵਾਂ ਨੂੰ ਨਾਲ ਲੈ ਗਿਆ। ਪੀਰ ਅੱਗੇ ਦੇਖ ਰਿਹਾ ਸੀ, ਇੰਨੇ ਮੇ ਗੁਰੂ ਨਾਨਕ ਜੀ ਜਾ ਮੁਲਾਕਾਤ ਕੀਤੀ। ਅੱਗੋਂ ਪੀਰ ਪੁੱਛਿਆ, ਉਹ ਬੰਦੇ ਪੈੜੀਏ ਇੱਤੇ ਅਚਾਇਣ? ਤਾਂ ਅੱਗੋਂ ਜਵਾਬ ਬਾਬੇ ਨਾਨਕ ਜੀ ਆਖਿਆ, ਗੱਲ ਅਪਾਰ ਸੰਧੀਆ, ਜੋ ਮੰਗੇ ਸੋ ਦੇਣ। ਪੀਰ ਸੈਯਦ ਜਲਾਲ ਅੱਗੋਂ ਉੱਠ ਕੇ ਦਸਤਬੋਸੀ ਕੀਤੀ, ਮੂੰਹ ਤੇ ਬਚਨ ਕੀਤਾ, ਯਾਰ ਸਲਾਮਾ ਅਲੈਕਮ, ਬਰਖੁਰਦਾਈ ਸੱਚ ਕਹਿ, ਦਰਗਾਹ ਦੀ ਵਸੇਖ ਆਖ ਸੁਣਾਈ ਸੱਚ ਮੂੰਹ। ਤਾਂ ਗੁਰੂ ਜੀ ਆਖਿਆ, ਪੀਰ ਸੁਣਾਉ ਸੱਚ ਅੱਗੋਂ ਦਰਗਾਹ ਸੋਹਣ ਸੱਚੀਆਂ, ਝੂਠੀਆਂ ਨਾਉ ਠਾਉ ਫੇਰ ਚੁਰਾਸੀ ਸੱਟੀਆਂ। ਫੇਰ ਸਿੰਧੀ ਆਖਿਆ, ਪੀਰ ਸਲਾਮਤ ਜੀ ਮੇਰੀ ਗੱਲ ਤਾਂ ਵਿੱਚ ਹੀ ਰਹੀ, ਤੁਸੀਂ ਤਾਂ ਆਪਸ 'ਚ ਹੀ ਗੱਲਾਂ ਕਰਨ ਲੱਗ ਪਏ। ਪੀਰ ਆਂਦਾ, ਕਹੋ ਬੱਚਾ ਤੂੰ ਕੀ ਆਖਦਾ? ਸਿੰਧੀ ਆਂਦਾ, ਪੀਰ ਸਲਾਮਤ ਤੁਸਾਂ ਵੀ ਚੌਦਾਂ ਹੀ ਲਿਖੇ, ਕੁਰਾਨ ਪਾਕ ਵਿੱਚ ਵੀ ਚੌਦਾਂ ਹੀ ਲਿਖੇ, ਪੈਗੰਬਰਾਂ ਵੀ ਚੌਦਾਂ ਹੀ ਆਖੇ, ਔਰ ਇਸ ਦਰਵੇਸ਼ ਨੇ ਲੱਖਾਂ ਕਹੇ। ਮੈਂ ਆਖਦਾ ਵੀ ਇਹ ਖਿਲਾਫ ਬੋਲਦਾ, ਤੁਸੀਂ ਖਿਲਾਫ ਬੋਲਦੇ ਹੋ, ਪਤਾ ਨਹੀਂ ਮੈਨੂੰ ਕੌਣ ਖਿਲਾਫ ਬੋਲਦਾ। ਪੀਰ ਆਂਦਾ, ਸੁਣ ਬੱਚਾ, ਝੂਠ ਕੋਈ ਨਹੀਂ ਬੋਲਦੇ। ਜਿਨ੍ਹਾਂ ਨੂੰ ਚੌਦਾਂ ਦੀ ਨਜ਼ਰ ਖੁੱਲੀ ਉਹਨਾਂ ਚੌਦਾਂ ਆਖੇ। ਬੱਚਾ ਜਿਨ੍ਹਾਂ ਦੀ ਲੱਖਾਂ ਦੀ ਨਜ਼ਰ ਖੁੱਲੀ ਉਹਨਾਂ ਲੱਖਾਂ ਦੱਸੇ। ਪੀਰ ਸੈਯਦ ਜਲਾਲ ਨੇ ਆਖਿਆ, ਕਹੋ ਨਾਨਕ ਦਰਵੇਸ਼ ਲੱਖਾਂ ਦੇ ਅੱਗੇ ਕਿਹਾ? ਸ੍ਰੀ ਗੁਰੂ ਨਾਨਕ ਜੀ ਆਖਿਆ, ਸੁਣੋ ਪੀਰ ਜੀ, ਲੱਖਾਂ ਦੇ ਅੱਗੇ ਬੇਅੰਤ, ਇਸ ਤੋਂ ਅੱਗੇ ਮੈਂ ਕੀ ਜਾਣਾ। ਪੀਰ ਆਖਿਆ, ਬੱਚਾ ਲੱਖਾਂ ਤੋਂ ਅੱਗੇ ਇਹਨੂੰ ਵੀ ਖਬਰ ਨਹੀਂ, ਜਿੱਥੋਂ ਤੱਕ ਇਹਦੀ ਨਜ਼ਰ ਖੁੱਲੀ।
ਇਹ ਆਖਿਆ। ਫੇਰ ਸਿੰਧੀ ਆਖਿਆ, ਜੀ ਦੂਜੀ ਗੱਲ। ਉਹ ਆਂਹਦਾ, ਗੁਰਮੁਖ ਕੌਣ ਨੇ? ਤਾਂ ਪੀਰ ਜਲਾਲਦੀਨ ਪੁੱਛਿਆ, ਕਹੋ ਨਾਨਕ ਦਰਵੇਸ਼, ਜੋ ਗੁਰਮੁਖ ਕਿਹਨੂੰ ਆਖਦੇ? ਗੁਰੂ ਨਾਨਕ ਜੀ ਆਂਹਦੇ, ਪੀਰ ਜੀ ਮੈਂ ਕਿਆ ਜਾਣਾ। ਪੀਰ ਨੇ ਆਖਿਆ, ਨਾਨਕ ਦਰਵੇਸ਼ ਹੁਣ ਲੇਟ ਨਾ। ਗੁਰੂ ਨਾਨਕ ਜੀ ਆਂਹਦੇ, ਪੀਰ ਜੀ ਮੈਂ ਤਾਂ ਸਗੋਂ ਤੁਹਾਸੋਂ ਪੁੱਛਣ ਆਇਆ ਸੀ। ਪੀਰ ਆਂਹਦਾ, ਸੁਣੋ ਨਾਨਕ ਜੀ, ਜੇਕਰ ਸਾਡੇ ਮੰਡਲ ਦੀ ਗੱਲ ਹੋਵੇ ਤਾਂ ਨਿੱਕੇ ਨਿੱਕੇ ਜਵਾਕ ਵੀ ਦੱਸ ਦੇਣ, ਪਰ ਜੋ ਤੁਹਾਡੇ ਮੰਡਲ ਦੀ ਗੱਲ ਹੈ ਤੁਸੀਂ ਜਾਣੋ। ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਇਹ ਪੀਰ ਜੀ ਹੱਥੋਂ ਮੈਂ ਆਪਦੇ ਪਾਸ ਆਇਆ ਸੀ ਪੁੱਛਣ। ਸੈਯਦ ਜਲਾਲ ਨੇ ਸਾਰੇ ਸਿੰਧੀਆਂ ਨੂੰ ਬੁਲਾਇਆ, ਆਖਿਆ, ਭਾਈ ਇਹ ਦਰਵੇਸ਼ ਸਾਡੇ ਤਕੀਏ ਉੱਪਰ ਆਣ ਬੈਠਾ, ਅਸੀਂ ਇਹਨਾਂ ਨੂੰ ਬਿਠਾ ਜਾਂਦੇ ਹਾਂ, ਤੁਸਾਂ ਸਾਡੇ ਆਉਂਦਿਆਂ ਤੱਕਰ ਵੇਝ ਕਰ ਜਾਣਨਾ ਅਤੇ ਮੇਰੇ ਆਉਂਦਿਆਂ ਤੋੜੀ ਇਹਨਾਂ ਦਾ ਹੁਕਮ ਮੰਨਣਾ, ਕਿਸੇ ਬਾਤ ਤੋਂ ਉਜਰ ਨਹੀਂ ਕਰਨਾ। ਤਾਂ ਪੀਰ ਨੇ ਆਖਿਆ, ਹੇ ਨਾਨਕ ਜੀ, ਤੁਸਾਂ ਸਾਨੂੰ ਕੋਈ ਗੁਰਮੁਖਾਂ ਦੀ ਗੱਲ ਦੱਸੋ। ਤਾਂ ਗੁਰੂ ਜੀ ਆਖਿਆ, ਪੀਰ ਜੀ ਤੁਹਾਨੂੰ ਆਪੇ ਮਾਲੂਮ ਹੋ ਜਾਏਗੀ। ਫਿਰ ਪੀਰ ਆਖਿਆ, ਨਾਨਕ ਦਰਵੇਸ਼ ਜੀ, ਤੁਸਾਂ ਸਾਡੇ ਆਉਂਦਿਆਂ ਤੱਕ ਇੱਥੋਂ ਜਾਣਾ ਨਹੀਂ। ਤਾਂ ਸ੍ਰੀ ਗੁਰੂ ਜੀ ਆਖਿਆ, ਪੀਰ ਜੀ ਤੁਸੀਂ ਕਿਹੜੇ ਪਾਸੇ ਜਾਂਦੇ ਹੋ? ਪੀਰ ਨੇ ਆਖਿਆ, ਅਸੀਂ ਗੁਰਮੁਖਾਂ ਦਾ ਜਵਾਬ ਲੈਣ ਵਾਸਤੇ ਜਾਂਦੇ ਹਾਂ। ਤਾਂ ਸ੍ਰੀ ਗੁਰੂ ਜੀ ਆਖਿਆ, ਪੀਰ ਜੀ ਕਿਸ ਜਗ੍ਹਾ ਜਾਓਗੇ? ਪੀਰ ਨੇ ਆਖਿਆ, ਨਾਨਕ ਜੀ ਅਸੀਂ ਮੱਕੇ ਪਾਸ ਜਾਵਾਂਗੇ, ਗੁਰਮੁਖਾਂ ਦਾ ਜਵਾਬ ਲਿਆਵਾਂਗੇ। ਗੁਰੂ ਨਾਨਕ ਸਾਹਿਬ ਜੀ ਆਖਿਆ, ਪੀਰ ਜੀ ਤੁਸਾਂ ਸਮੁੰਦਰ ਦੇ ਰਾਹ ਜਾਣਾ। ਪੀਰ ਇੱਕ ਕੰਥਾ ਗਲ ਪਾਇਆ, ਕੁੱਲਾ ਸਿਰ ਤੇ ਪਹਿਨਿਆ, ਆਸਾ ਹੱਥ ਵਿੱਚ ਪਕੜਿਆ, ਇੱਕ ਅਸਤਾਵਾ ਲਿਆ, ਪੈਰੀਂ ਕੌਂਸਾਂ ਪਾਈਆਂ, ਮਸੱਲਾ ਕੱਛ ਵਿੱਚ ਮਾਰਿਆ ਤੇ ਪੀਰ ਉੱਥੋਂ ਗੁਰਮੁਖਾਂ ਦਾ ਪਤਾ ਕਰਨ ਵਾਸਤੇ ਮੱਕੇ ਨੂੰ ਚੱਲਿਆ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।